ਜੈ ਮਾਤਾ ਦੀ ਦੋਸਤੋ, ਵੀਰ ਆਏ ਨੇ ਵਕੀਲ ਸਾਹਿਬ ਸੰਦੀਪ ਸਿੰਘ ਲੁਧਿਆਣੇ ਤੋਂ। ਇਹ ਮਤਲਬ ਉਪਹਾਰਾਂ ਲਈ ਨਹੀਂ ਇੰਨੀ ਦੂਰੋਂ ਆਉਂਦੇ ਲੋਕ, ਮਤਲਬ ਕਸਟਮਰ ਇੰਨੀ ਇੰਨੀ ਦੂਰ ਤੋਂ ਜਿਵੇਂ ਆਉਂਦੇ ਨੇ ਦੀਪਕ ਕੋਲੇ, ਉਪਹਾਰਾਂ ਲਈ ਨਹੀਂ ਆਉਂਦੇ, ਰੇਟ ਘੱਟ ਪਿੱਛੇ ਵੀ ਨਹੀਂ ਆਉਂਦੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਇਹ ਪ੍ਰੇਮ ਦੀ ਗੱਲ ਹੈ, ਸਾਰੀ ਸਾਰੀ ਪ੍ਰੇਮ ਦੀ ਗੱਲ ਹੈ। ਮੈਨੂੰ ਮਿਲਣ ਆਏ ਨੇ ਸਪੈਸ਼ਲ, ਮੇਰੀਆਂ ਰੀਲਾਂ ਦੇਖਦੇ ਨੇ, ਇਹਨਾਂ ਨੂੰ ਵਧੀਆ ਲੱਗਦਾ Deepak Malaud ਪੇਜ, ਠੀਕ ਹੈ ਜੀ। ਔਰ ਇਹਨਾਂ ਨੇ ਲਿਆ ਰੈਨੋ ਦਸ ਪ੍ਰੋ ਅਠੱਤੀ ਹਜ਼ਾਰ ਰੁਪਏ ਦਾ, ਇਹਨਾਂ ਨੂੰ ਅਠੱਤੀ ਸੌ ਰੁਪਈਆ ਕੈਸ਼ਬੈਕ ਦਿੱਤਾ, ਬਾਕੀ ਜੋ ਮੇਰੇ ਵੱਲੋਂ ਡਿਸਕਾਊਂਟ ਸੀ ਉਹ ਵੀ ਦਿੱਤਾ। ਬਾਕੀ ਵੀਰ ਨੂੰ ਸਪੈਸ਼ਲ ਆਉਣ ਤੇ ਵੀ ਕੁਛ ਨਾ ਕੁਛ ਆਪਣੇ ਵੱਲੋਂ ਗਿਫਟ ਦਿੱਤਾ ਵਾ, ਪਰ ਕੋਈ ਮੈਂਸ਼ਨ ਨਹੀਂ ਸੀ ਕੀਤਾ। ਫੋਨ ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀ। ਔਰ ਇਹ ਪੇਸ਼ੇਵਰ ਇਹ ਵਕੀਲ ਨੇ, ਲੁਧਿਆਣੇ ਕਚਹਿਰੀਆਂ ਦੇ ਵਿੱਚ ਇਹਨਾਂ ਦਾ ਚੈਂਬਰ ਆਪਣਾ ਬਣਿਆ ਹੋਇਆ, ਅੱਠ ਸੌ ਉਨਤਾਲੀ ਨੰਬਰ ਹੈ ਚੈਂਬਰ। ਕੋਈ ਵੀ ਤੁਹਾਨੂੰ ਲੋੜ ਹੋਵੇ ਵਕੀਲ ਸਾਹਿਬ ਤੱਕ ਤਾਂ ਇਹਨਾਂ ਨੂੰ ਜ਼ਰੂਰ ਸੰਪਰਕ ਕਰੋ। ਸਾਰੇ ਤਰ੍ਹਾਂ ਦੇ ਇਹ ਕੇਸ ਲੜਦੇ ਨੇ, ਕ੍ਰਿਮੀਨਲ ਕੇਸ ਵੀ ਲੜਦੇ ਨੇ, ਸਿਵਲ ਵੀ, ਸਾਰੇ। ਬਾਕੀ ਇਹ ਦੱਸਣਗੇ ਇੱਥੇ ਆ ਕੇ ਕਿਵੇਂ ਲੱਗਿਆ ਇਹਨਾਂ ਨੂੰ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕਾਫੀ ਟਾਈਮ ਤੋਂ ਅਸੀਂ ਦੀਪਕ ਭਾਜੀ ਨੂੰ ਫੋਲੋ ਕਰਦੇ ਸੀਗੇ, ਇਹਨਾਂ ਦੀਆਂ ਵੀਡੀਓ ਵਗੈਰਾ ਦੇਖਦੇ ਸੀਗੇ ਤੇ ਇਹਨਾਂ ਦਾ ਨੇਚਰ ਮਤਲਬ ਪਹਿਲਾਂ ਤਾਂ ਦੇਖਿਆ ਹੀ ਸੀਗਾ ਫੋਨਾਂ ਤੇ ਵੀ ਇਹ ਵੀਡੀਓ ਦੇਖ ਕਾਫੀ ਵਧੀਆ ਵਾ, ਤੇ ਇਸ ਕਰਕੇ ਅੱਜ ਮਜਬੂਰਨ ਸਾਨੂੰ ਆਉਣਾ ਹੀ ਪਿਆ ਵੀ ਚਲੋ ਜਾ ਕੇ ਮਿਲ ਕੇ ਹੀ ਆਈਏ ਵੀ ਬੰਦੇ ਕਿੱਦਾਂ ਦੇ ਨੇ। ਕਾਫੀ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ ਆ ਕੇ, ਤੇ ਮਾਣ ਸਤਿਕਾਰ ਵੀ ਸਾਡਾ ਬਹੁਤ ਵਧੀਆ ਕੀਤਾ ਇਹਨਾਂ ਨੇ। ਲੁਧਿਆਣੇ ਨਾਲੋਂ ਵੀ ਬਹੁਤ ਵੱਧ ਕੇ ਉਰੇ ਦਾ ਸਾਡਾ ਮਾਣ ਸਤਿਕਾਰ ਹੋਇਆ ਵਾ।
ਕਿਆ ਬਾਤ ਹੈ।
ਤੇ ਨੇਚਰ ਵੀ ਬਹੁਤ ਵਧੀਆ ਇਹਨਾਂ ਦੀ, ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਇਹਨਾਂ ਕੋਲ, ਭਾਜੀ ਕੋਲ ਆ ਕੇ।
Thank you so much.
ਬਹੁਤ ਵਧੀਆ ਨੇਚਰ ਦੇ ਨੇ ਭਾਜੀ।
Thank you.
Okay, thank.